ਲੈ ਬਾਈਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਆ ਆਪਣੇ ਸ਼ੌਂਕ ਕਬੂਤਰਬਾਜੀ ਦੇ YouTube channel ਤੇ। ਲਓ ਜੀ, ਜਾਨਵਰ ਆਪਣੇ ਬਾਹਰ ਨਿਕਲੇ। ਆਹਾ ਹਾ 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 ਹਾ, ਆ ਗਈ ਕਾਲੀ ਕਬੂਤਰੀ। ਗੋਲਾ ਬੱਚਾ ਆਪਣਾ ਉੱਡਣ ਲੱਗ ਗਿਆ, ਬਹੁਤ ਵਧੀਆ ਉੱਡਦਾ ਗਾ। ਪੂਰੇ ਢਾਈ ਘੰਟੇ ਹੋ ਗਏ ਮਿੱਤਰੋ, ਤਿੰਨ ਵਜੇ ਦਾ ਛੱਡਿਆ ਹੋਇਆ। ਆਉਣ ਸਾਰ ਮੈਂ ਗੱਡੀ ਤੋਂ ਖੁੱਡਾ ਖੋਲ੍ਹ ਕੇ ਤਿੰਨੇ ਛੱਡਤੇ ਤੇ ਇਹਨਾਂ ਨੂੰ ਵੀ ਸਮਾਂ ਉੱਚਾ ਲੈ ਕੇ ਜਾਂਦਾ ਗਾ। ਇਹ ਨਹੀਂ ਹੈਗਾ ਵੀ ਹਾਂ ਉੱਤਰ ਆਊਗਾ। ਆਹ ਫਿਰਦਾ ਇੱਧਰ ਇਕੱਲਾ ਹੀ, ਇੱਧਰ ਗਿਆ। ਨੀਲੀ ਕਬੂਤਰੀ ਨੇ ਕੱਲ੍ਹ ਅੰਡਾ ਧਰ ਲਿਆ ਸੀਗਾ, ਇੱਕ ਸ਼ਾਇਦ ਅੱਜ ਧਰ ਦੂ। ਉਹ ਫਿਰਦੀ ਹੈ ਜੀ। ਆਹ ਫਿਰਦਾ ਡੇਕਾਂ ਦੇ ਉੱਤੇ ਢੱਠਾ। ਜਾਨਵਰ ਆਪਣੇ ਆ ਗਏ ਸਾਰੇ ਬਾਹਰੇ। ਆ ਆ ਆ ਆ ਫਿਰਦਾ ਜੀ ਥੱਲੇ ਦੇਖੋ। ਆ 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 ਆਹ ਇੱਧਰ ਦੇਖੋ ਪੇਚਾ ਪੈ ਗਿਆ ਜੀ। ਜਿਹੜੀ ਪਹਿਲਾਂ ਲਿਆਂਦੀ ਸੀ ਕਬੂਤਰ ਔਰ ਕਬੂਤਰੀ, ਉਹ ਕਮਾਂਡਲੀਆਂ ਅੱਖਾਂ ਦਾ ਕਬੂਤਰ ਹੈਗਾ, ਡੱਬੀ ਕਬੂ ਨਹੀਂ। ਅੱਛਾ, ਦੋਏ ਕਬੂਤਰ ਨੇ, ਨੀਲਾ ਕਬੂਤਰ ਆ ਵੱਡਾ। ਉਹ ਨਾ ਭਾਈ ਨਾ, ਇਹਨੂੰ ਨਾ ਮਾਰ। ਦੇਖੋ ਕੁੰਡੀਆਂ ਦੇ ਸਿੰਗ ਫਸ ਗਏ, ਕਹਿੰਦਾ ਨਿੱਤਰੂ ਵੜੇਵੇਂ ਖਾਣੀ। ਨੀਲਾ ਕਬੂਤਰ ਦੀ ਠੀਕ ਆ, ਇਹ ਹਰੇਕ ਦੀ ਠੁੰਗ ਮਾਰਦਾ ਜੀ। ਦੇਖੋ ਕੋਈ ਵੀ ਦਾਣੇ ਖਾਣ ਉਤਰੂ, ਦੇਖੇ ਉਹਦੇ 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 ਉਹਦਾ ਭੁਲੇਖਾ ਖਾ ਗਿਆ ਖਨੀ ਦਾ। ਨੀਲੇ ਕਬੂਤਰ ਦਾ ਵੀ ਇਹੀ ਆ, ਉਹ ਡਰਦੀ ਆ ਤਾਂ ਉਹਦੇ। ਆ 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 ਆ। ਆ ਆ ਆ ਆ ਆ ਆ ਆ ਆ ਆ ਗਏ ਜੀ। ਆ ਮੂਹਰੇ ਦੋਏ ਮੌਜਾਂ ਕਾਲੀਆਂ ਕੱਛਾਂ ਵਾਲਾ, ਮਗਰ ਜਾਂਦਾ ਗੋਲਾ। ਦੇਖੋ ਆ ਆ ਆ ਆ ਆ ਆ ਅੱਗੇ ਨੂੰ ਕੱਟ ਨਹੀਂ ਦੀ ਮਾਰਨਾ ਤਾਂ ਹੁਣ ਇਹ ਕੱਟ ਕੁੱਟ ਮਾਰਨਾ ਸਿੱਖ ਗਿਆ। ਆ ਗਿਆ ਜੀ ਦੇਖੋ। ਐ ਹੈ ਪਤੰਦਰ ਉੱਡਦਾ ਵਾਲਾ ਘੈਂਟ ਆ, ਜਿਵੇਂ ਕਬੂਤਰ ਖੜੇ ਕੰਮ ਦੇ ਜੇ ਨਹੀਂ ਹੁੰਦੇ, ਓਕਣ ਉੱਡਦਾ। ਦੇਖੋ ਤੁਰ ਗਿਆ, ਦੀਂਦਾ ਨਹੀਂ ਆ ਦੀ ਉਹ ਵਿੱਚ ਦੀ ਹੋਰੇਗਾ ਕਿਤੇ ਕੌਂ ਕੌਂ ਜੇ। ਆ ਗਿਆ ਜੀ ਦਰਖਤਾਂ ਵਿੱਚ ਦੀ। ਆ ਆ ਆ।
ਆ ਆ ਆ ਆ। ਦੇਖੋ, ਹਾਂ, ਐ ਬੁੜਕਦਾ ਜਿਹਾ ਜਾਂਦਾ ਸੀ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਵੀਰੋ। ਆ ਆ ਆ ਆ ਆ ਆ ਆ ਆ ਗਿਆ ਜੀ। ਆ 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 ਆ। ਲਓ ਜੀ, ਇਹ ਗੋਲਾ ਹੈ। ਇਹ ਬਿਮਾਰ ਹੋ ਗਿਆ ਸੀਗਾ। ਇਹਨੂੰ ਆਪਾਂ ਦੇਸੀ ਘਿਓ ਦਿੱਤਾ ਹੈਗਾ ਕਈ ਦਿਨ, ਫਿਰ ਦੋ ਦਿਨ ਹਾਈਟੈਕ ਤੇ ਪਾਵਰ ਜੈਲ ਦਿੱਤੀ ਆ। ਹੁਣ ਇਹ ਅੱਗੇ ਜਾਣੀ ਵੀਹ ਕੁ ਮਿੰਟ ਉੜ ਕੇ ਆ ਜਾਂਦਾ ਸੀ। ਹੁਣ ਕੱਲ੍ਹ ਵੀ ਵਧੀਆ ਉੜਿਆ ਗਾ, ਅੱਜ ਵੀ ਬਹੁਤ ਵਧੀਆ ਉੱਡ ਗਿਆ। ਹੁਣ ਮੇਰੀ ਐ ਸਲਾਹ ਵੀ ਇਹਨੂੰ ਵਧੀਆ ਦੇ ਕੇ ਤਾਕਤਵਰ ਦੀ ਦਵਾਈ ਭਰ ਕੇ ਇਹਨੂੰ ਚੰਗੀ ਤਰ੍ਹਾਂ, ਫਿਰ ਇਹਨੂੰ ਆਪਾਂ ਸਵੇਰੇ ਛੱਡ ਦਿਆ ਕਰਾਂਗੇ। ਛੱਡ ਕੇ ਗੱਡੀ 'ਤੇ ਵਗ ਜਾ ਕਰਾਂਗੇ। ਜਦੋਂ ਉਤਰਨਾ ਹੋਇਆ ਕਰੂ, ਇਹਦਾ ਆਪੇ ਦਿਲ ਕਰਿਆ ਕਰੂ। ਆ ਆ ਆ ਆ ਆ ਆ ਆ ਆ। ਲਓ ਜੀ, ਉਹ ਆ ਗਿਆ ਥੱਲੇ। ਆ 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 ਆ। ਆ ਗਏ ਵੀ। ਆ ਆ ਆ ਆ ਆ ਆ ਆ ਆ ਆ ਆ। ਮੌਜਾਂ ਬਾਜ਼ੀਆਂ ਪਾਉਂਦਾ। ਆ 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 ਆ। ਆਓ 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 ਆਓ। ਆ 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 ਆ। ਆ ਆ ਆ ਆ ਆ ਆ। ਆਓ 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 ਆਓ। ਆ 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 ਆ। ਆ ਆ ਆ ਆ ਆ ਆ ਆ ਆ ਆ। ਆ ਆ ਆ ਆ ਆ। ਆਓ ਆਓ ਆਓ। ਆ ਆ ਆ ਆ ਆ ਆ ਆ। ਲਓ ਜੀ, ਹੁਣ ਗੋਲਾ ਬੱਚਾ ਉਤਰਨ ਨੂੰ ਤਿਆਰ ਹੈ। ਬਾਕੀ ਜਾਨਵਰ ਵੀ ਆ ਰਹੇ ਨੇ ਆਪਣੇ ਨਾਲ ਦੀ ਨਾਲ। ਆ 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 ਆ। ਇੱਥੋਂ ਉਤਰੂ ਜੀ ਇਹ।
ਆ ਆ ਆ ਆ ਆ ਆਹ ਡੇਕਾਂ ਹੁਣ ਮੂਹਰੇ ਸਿਆਲ 'ਚ ਆਪਾਂ ਸਾਂਗ ਦਿਆਂਗੇ। ਵਾਹ, ਆ ਗਿਆ ਜੀ। ਆ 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 ਬਹਿ ਗਿਆ ਇੱਧਰ ਮੈਨੂੰ ਲੱਗਦਾ ਕਿਤੇ। ਆ ਆ ਆ ਆ ਆਓ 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 ਆ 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 ਆ। ਉਹ ਕੋਠੇ ਤੇ ਉਤਰਿਆ ਆ, ਕਿਉਂਕਿ ਪਹਿਲਾਂ ਕੋਠੇ ਤੇ ਵੀ ਉਤਰ ਜਾਂਦਾ ਸੀ ਉਹ, ਆਪਣੇ ਆਪ ਥੱਲੇ ਆ ਜੂ ਜੀ ਹੌਲੀ ਹੌਲੀ। ਆ ਆ ਆ ਆ ਆ ਆ ਆ ਆ। ਜਾਂ ਇਹਨਾਂ ਨੂੰ ਛਤਰੀ ਤੇ ਦੇਖ ਕੇ ਆਜੂ, ਕਿਉਂਕਿ ਕੋਠੇ ਤੋਂ ਛਤਰੀ ਦੀਂਦੀ ਆ ਆਪਣੀ, ਆਪਣੇ ਆਪ ਥੱਲੇ ਆ ਜਾਣਾ ਉਹਨੇ। ਆ ਆ ਆ ਆ ਆ ਆ ਆ। ਆਓ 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 ਆਓ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਭਰਾਵੋ। ਮੈਂ ਆਪਣੇ ਜੋੜੇ ਲੱਗ ਜਾਣ ਦੋ, ਜਿੰਨੀ ਆਪਾਂ ਨੂੰ ਜਾਣਕਾਰੀ ਮਿਲਦੀ ਹੈਗੀ ਤੁਹਾਡੇ ਤੱਕ ਸਾਰੀ ਆਪਾਂ ਸ਼ੇਅਰ ਕਰਾਂਗੇ। ਕੋਈ ਵੀ ਜਾਨਵਰਾਂ ਵਾਲਾ ਬੰਦਾ ਜਾਣਕਾਰੀ ਸ਼ੇਅਰ ਕਰਦਾ ਨਹੀਂ ਹੈਗਾ, ਠੀਕ ਹੈ ਨਾ। ਆਪਾਂ ਹੀ ਬਾਈ ਇੱਥੋਂ ਹੀ ਸਿੱਖਿਆਂਗੇ, ਢਿੱਡ 'ਚੋਂ ਤਾਂ ਸਿੱਖ ਗਏ ਨਹੀਂ ਆਏ। ਆਪਾਂ ਬਾਈ ਤੁਹਾਨੂੰ ਸਾਰਾ ਕੁਝ ਦੱਸਾਂਗੇ, ਜਮੀ ਟੈਨਸ਼ਨ ਨਾ ਲਓ। ਬਾ ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ। ਮੌਜਾਂ ਦੇਖੋ ਜੀ, ਬਾਜ਼ੀਆਂ ਪਾਉਂਦਾ, ਉੱਚਾ ਚੜ੍ਹ ਜਾਂਦਾ ਹੈ। ਜਾਨਵਰ ਦੱਸੋ ਬਾਬੇ ਵੀ ਜਿਹੜੇ ਆਪਾਂ ਲੈ ਕੇ ਆਉਂਦੇ ਨੇ ਹੁਣ, ਵੀ ਇਹਨਾਂ 'ਚੋਂ ਕੋਈ ਜਾਨਵਰ ਮਾੜਾ ਤਾਂ ਨਹੀਂ? ਸਾਰਿਆਂ ਨੂੰ ਕਬੂਤਰੀ ਇੱਕ ਆਹ ਜਿਹੜੀ ਆ ਅੱਡ ਦੀ ਬੈਠੀ ਇੱਧਰ ਡੱਬੀ, ਇਹ ਉਹ ਤੇ ਕੱਲੀ ਜਾਂਦੀ ਇੱਧਰ, ਤੇ ਇੱਕ ਆ ਕਾਲੀ। ਇਹ ਮੈਨੂੰ ਦੋਵੇਂ ਬਹੁਤ ਸੋਹਣੀਆਂ ਲੱਗੀਆਂ। ਆਹ ਜ਼ਿਆਦਾਤਰ ਆਹ ਸੋਹਣੀ ਤੀ ਇਹ ਡੱਬੀ ਹੈ ਜਿਹੜੀ, ਇਹਦਾ ਰੰਗ ਹੈਗਾ ਕਾਲਾ ਸਫੇਦ ਜਮਾ ਚਿੱਟਾ ਦੁੱਧ ਵਰਗਾ, ਲੱਤਾਂ ਜਮਾ ਲਾਲ ਐ ਖੂਨ ਚਮਕਦਾ ਗਾ ਜਿਵੇਂ ਖੂਨ ਉੱਤੇ ਡੁੱਲਿਆ ਹੋਇਆ ਹੋਵੇ। ਨੋਕ ਜਮਾ ਚੁੰਝ ਸਾਰੀ ਚਿੱਟੀ ਆ, ਇੱਕ ਅੱਖ ਕਾਲੀ ਆ, ਇੱਕ ਅੱਖ ਚਿੱਟੀ ਆ।
ਆ ਆ ਆ ਆ ਕਾਲ ਸਾਖੇ ਕਬੂਤਰ ਨਾਲ ਲਾਈ ਆ ਭਰਾਵੋ ਇਹ, ਕਾਲੀ ਪੂੰਛ ਵਾਲੇ ਨਾਲ, ਕਿਉਂਕਿ ਕਾਲ ਸਾਖਾ ਕਬੂਤਰ ਜਾਨਵਰ ਬਹੁਤ ਟੌਪ ਦਾ ਗਾ। ਵੀ ਚਲੋ ਇਹਦੇ ਨਾਲ ਇਹ ਵੱਡੀ ਕਬੂਤਰੀ ਆ, ਵੱਡੀ ਕਬੂਤਰੀ ਆ। ਮੈਂ ਪਹਿਲਾਂ ਨੀਲੀ ਲਿਆਂਦੀ ਤੀ, ਨੀਲੀ ਨੇ ਬੱਚਾ ਬਹੁਤ ਸੋਹਣਾ ਪਾਇਆ ਗੋਲਾ। ਇਸੇ ਕਾਰਨ ਹੀ ਆਪਾਂ ਵੱਡੀ ਕਬੂਤਰੀ ਲੈ ਕੇ ਆਏ ਤੇ ਵੀ ਬਾਈ ਇਹਨੂੰ ਐਕਸਪੀਰੀਅੰਸ ਜ਼ਿਆਦੇ ਆ ਹੋਰਾਂ ਪੱਠਿਆਂ ਨਾਲੋਂ। ਕਬੂਤਰ ਆਪਣੇ ਪੱਠਿਆਂ 'ਚ ਨੇ, ਇਹਨਾਂ ਦੇ ਸਾਰਿਆਂ ਦੇ ਮਾਂ-ਬਾਪ ਜਿੱਤੇ ਹੋਏ ਨੇਗੇ। ਫੇਰ ਆਪਾਂ ਗਾਹਾਂ ਇਹਨਾਂ ਤੋਂ ਬੱਚੇ ਲੈਣ ਲੱਗੇ ਆ। ਆ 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 ਆ। ਲਓ ਜੀ, ਕਾਲੀਆਂ ਕੱਸਾਂ ਵਾਲਾ ਆ ਗਿਆ ਥੱਲੇ ਹੁਣ। ਮੌਜਾ ਦੇਖੋ ਕਿੱਥੇ ਬਹਿੰਦਾ। ਆ ਆ ਆ ਫੇਰ ਉੱਡ ਗਿਆ। ਆ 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 ਆ। ਛਤਰੀ ਤੇ। ਲਓ ਜੀ ਬਾਬਿਓ, ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ। ਜਾਨਵਰ ਆਪਣੇ ਉਤਰਿਆ ਏ, ਮੌਜਾ ਛਤਰੀ ਤੇ ਆ ਗਿਆ ਜੀ, ਐਨ ਜਮਾ ਓਕੇ ਦੀ ਗ੍ਰੇਟ ਆ। ਹਾਂ, ਆ ਕੇ ਦਾਣੇ ਲੱਗ ਗਿਆ ਖਾਣ। ਕਾਲੀ ਪੂੰਛ ਵਾਲਾ ਇਹ ਵੀ ਜਮਾ ਓਕੇ ਦੀ ਗ੍ਰੇਟ ਆ। ਤੇ ਗੋਲਾ ਬੱਚਾ ਆਪਣਾ ਕੋਠੇ ਤੇ ਆ, ਉਹਨੂੰ ਲਾਉਨੇ ਆ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਹਜੇ ਐਂ ਵੀ ਉਹਦੇ 'ਚ ਜਾਨ ਭਰਦੀ ਆ, ਉਹ ਵਿਚਾਰਾ ਉਨਾ ਅਜੇ ਕਾਮਯਾਬ ਨਹੀਂ ਹੋਇਆ। ਆਪਾਂ ਇੱਕ ਐਂ ਦੇਖਿਆ ਸੀਗਾ ਵੀ ਜਮੀ ਕਿਤੇ ਬਿਮਾਰੀ ਦੇ ਵਿੱਚ ਤਾਂ ਨਹੀਂ ਦੱਬਿਆ ਗਿਆ। ਹੁਣ ਉਹਨੂੰ ਖੁਰਾਕ ਉਹਦੇ 'ਚ ਭਰਦੇ ਹਾਂ, ਭਰ ਕੇ ਖੁਰਾਕ ਫੇਰ ਆਵਾਂਗੇ ਉਹਨੂੰ, ਫੇਰ ਤੁਹਾਨੂੰ ਦੱਸਾਂਗੇ ਵੀ ਆਪਾਂ ਕੀ ਖੁਰਾਕ ਉਹਨੂੰ ਦਿੱਤੀ ਆ ਅਤੇ ਕਿਸ ਚੀਜ਼ ਨਾਲ ਉਹ ਭਰਿਆ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ। ਸਾਰੇ ਵੀਰਾਂ ਦਾ ਧੰਨਵਾਦ। ਲਓ ਜੀ, ਮੌਜਾ ਤਿਆਰੀ ਕਰਨ ਲੱਗ ਗਿਆ ਥੱਲੇ ਉਤਰਨ ਦੀ। ਆ ਆ ਆ ਆ ਆ ਆ ਆ ਆ ਆ। ਆ ਆ ਆ ਆ ਆ। ਆਓ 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 ਆਓ।